ਮੈਂ ਉਹਨਾਂ ਭੈਣਾਂ ਨੂੰ ਸੁਨੇਹਾ ਦੇਣਾ ਚਾਹਾਂਗਾ ਛੋਟੀ ਉਮਰ ਦੇ ਵਿੱਚ, ਤੇ ਉਹਨਾਂ ਮਾਂ-ਬਾਪ ਨੂੰ ਜਿਨ੍ਹਾਂ ਦੀ ਬੱਚੀਆਂ ਹੈਗੀਆਂ ਨੇ, ਪਲੀਜ਼ ਉਹਨਾਂ ਨੂੰ ਕੈਰੈਕਟਰ ਬਾਰੇ ਸਮਝਾਓ।
ਬਿਲਕੁਲ।
ਉਹਨਾਂ ਦਾ ਜੋ ਆਪਣਾ ਤਨ ਹੈ, ਸਰੀਰ ਹੈ, ਇਹ ਮੰਦਰ ਹੈ। ਆਪਣੇ ਕਿਰਦਾਰ ਨੂੰ ਬਚਾਓ, ਕਿਸੇ ਦੇ ਗੱਲਾਂ ਦੇ ਵਿੱਚ ਨਾ ਆਪਣੇ ਜੀਵਨ ਨੂੰ ਖਰਾਬ ਨਾ ਕਰੋ, ਕਿਉਂਕਿ ਪਰਮਾਤਮਾ ਨੇ ਤੁਹਾਨੂੰ ਉਹ ਦਾਤ ਬਖਸ਼ੀ ਹੈ ਜੋ ਇੱਕ ਮਰਦ ਕੋਲ ਨਹੀਂ ਹੈਗੀ। ਉਹ ਹੈ ਤੁਹਾਨੂੰ ਕੁੱਖ ਬਖਸ਼ੀ ਪਰਮਾਤਮਾ ਨੇ, ਤੇ ਉਹ ਕੁੱਖ ਪਾਕ ਪਵਿੱਤਰ ਹੋਣੀ ਚਾਹੀਦੀ ਹੈ। ਇਨਸਾਨ ਭੁੱਲੇ ਭੁਲੇਖੇ ਇਹੋ ਜਿਹੀਆਂ ਗਲਤੀਆਂ ਕਰ ਬੈਠਦਾ, ਇਹੋ ਜਿਹੀਆਂ ਮੈਡੀਸਿਨਸ, ਇਹੋ ਜਿਹੀਆਂ ਦਵਾਈਆਂ ਦਾ ਇਸਤੇਮਾਲ ਕਰ ਬੈਠਦਾ ਕਿ ਬਾਅਦ ਵਿੱਚ ਉਹਨੂੰ ਜ਼ਿੰਦਗੀ 'ਚ ਪਛਤਾਵਾ ਹੀ ਰਹਿ ਜਾਂਦਾ।
ਬਿਲਕੁਲ ਸਹੀ।
ਉਸ ਇਨਸਾਨ ਨੂੰ, ਉਸ ਲੜਕੀ ਨੂੰ ਕਦੀ ਰੰਗ ਰੂਪ ਨਹੀਂ ਆ ਸਕਦਾ ਜਿਸ ਨੇ ਗਲਤੀਆਂ ਕਰ ਲਈਆਂ ਹੋਣ। ਇਸ ਕਰਕੇ ਬੱਚਿਆਂ ਨੂੰ ਸੰਭਲਣ ਦੀ ਲੋੜ ਹੈ। ਸਮਾਜ ਦੇ ਵਿੱਚ ਇਹੋ ਜਿਹੇ ਬਹੁਤ ਲੁਟੇਰੇ ਨੇ ਜੋ ਧੀਆਂ ਭੈਣਾਂ ਲੁੱਟਣ ਵਾਸਤੇ ਬੈਠੇ ਹੋਏ ਨੇ। ਔਰ ਸਭ ਤੋਂ ਇੰਪੋਰਟੈਂਟ, ਸਭ ਤੋਂ ਕੀਮਤੀ ਚੀਜ਼ ਕਿਹੜੀ ਹੈ? ਉਹਨਾਂ ਦੀ ਪੱਤ।